ਬਲਵੰਤ ਸਿੰਘ ਰਾਜੋਆਣਾ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਬਹੁਤ ਵੱਡੀ ਖਬਰ, ਨਵੀਂ ਖਬਰ, taaja khabar, ਵੱਡਾ update. ਦੋਸਤੋ, ਇਸ ਤਰ੍ਹਾਂ news ਚੈਨਲਾਂ ਵਾਲੇ ਕਰਦੇ ਹੁੰਦੇ ਨੇ, ਹਾਲਾਂਕਿ ਖਬਰ ਛੋਟੀ ਹੁੰਦੀ ਹੈ ਪਰ ਉਹ ਉਸ ਖਬਰ ਨੂੰ ਇਸ ਤਰ੍ਹਾਂ ਦੱਸਦੇ ਨੇ ਜਿਵੇਂ ਕਿ ਬਹੁਤ ਜ਼ਿਆਦਾ ਵੱਡੀ ਖਬਰ ਹੋਵੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਇੱਕ ਲੇਟ ਹੈਗੀ ਹੈ, taaja khabar ਹੈਗੀ ਹੈ, ਨਵੀਂ ਖਬਰ ਹੈਗੀ ਹੈ, update ਹੈਗਾ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਦੋਸਤੋ ਪਹਿਲਾਂ ਵੀ ਅਸੀਂ ਕਈ ਵਾਰੀ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਕਈ ਵੀਡੀਓਜ਼ ਬਣਾ ਕੇ ਅਪਲੋਡ ਕਰ ਚੁੱਕੇ ਹਾਂ, ਸ਼ਾਇਦ ਤੁਸੀਂ ਦੇਖੀਆਂ ਹੋਣ। ਅਤੇ ਫਿਰ ਵੀ ਇੱਥੇ ਇਹ ਦੱਸਣਾ ਬਣਦਾ ਹੈ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਲਗਭਗ ਤੀਹ ਕੁ ਸਾਲਾਂ ਤੋਂ jail ਦੇ ਵਿੱਚ ਬੰਦ ਹੈ। ਉਹਨਾਂ 'ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਮੁੱਖ ਮੰਤਰੀ ਬੇਅੰਤੇ ਨੂੰ ਗੱਡੀ ਚੜ੍ਹਾਇਆ, ਬੰਬ ਦੇ ਨਾਲ ਉਡਾਇਆ ਚੰਡੀਗੜ੍ਹ ਦੇ ਵਿੱਚ ਜਿਹੜੀ ਸੈਕਟਰੀਏਟ ਹੈਗੀ ਹੈ ਉੱਥੇ, ਅਤੇ ਉਹਨਾਂ ਨੇ ਇਹ ਕਬੂਲ ਵੀ ਕੀਤਾ ਸੀ, ਖੁੱਲ੍ਹੇ ਤੌਰ 'ਤੇ ਕੋਰਟ ਦੇ ਵਿੱਚ ਮੰਨਿਆ ਸੀ ਕਿ ਅਸੀਂ ਇਹ ਕੰਮ ਕੀਤਾ। ਅਤੇ ਉਸੇ ਟਾਈਮ ਤੋਂ ਫਿਰ ਉਹ jail ਦੇ ਵਿੱਚ ਬੰਦ ਨੇ। ਅਤੇ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਥੋੜ੍ਹੀ ਜਿਹੀ ਗੱਲ ਕਰਨੀ ਹੈ। ਉਹਨਾਂ ਦੇ ਬਾਰੇ 'ਚ ਇੱਕ taaja khabar ਹੈਗੀ ਹੈ, ਉਹ ਇਹ ਹੈ ਕਿ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਉਹਨਾਂ ਨੂੰ ਪਟਿਆਲਾ ਦੇ Rajendra hospital ਦੇ ਵਿੱਚ ਲੈ ਕੇ ਜਾਇਆ ਗਿਆ ਕਿ ਮੈਡੀਕਲ ਚੈੱਕਅਪ ਹੋਏਗਾ ਉਹਨਾਂ ਦਾ, ਮੈਡੀਕਲ ਜਾਂਚ ਹੋਏਗੀ। ਅਤੇ ਲਗਭਗ ਇੱਕ ਘੰਟੇ ਤੱਕ ਉਹਨਾਂ ਦਾ ਚੈੱਕਅਪ ਹੋਇਆ, ਜਾਂਚ ਹੋਈ। ਅਤੇ ਇਸੇ ਕਰਕੇ ਅੱਜ news ਪੇਪਰ ਦੇ ਵਿੱਚ ਇਹ ਖਬਰ ਆਈ ਹੋਈ ਹੈ। ਅਤੇ ਇਸ ਟੋਪਿਕ 'ਤੇ ਅਸੀਂ ਪਹਿਲਾਂ ਵੀ ਕਈ ਵਾਰ ਵੀਡੀਓਜ਼ ਬਣਾ ਕੇ ਅਪਲੋਡ ਕਰ ਚੁੱਕੇ ਹਾਂ। ਜੇ ਤੁਸੀਂ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਕੌਣ ਹੈ, ਕੇਸ ਦੇ ਬਾਰੇ 'ਚ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਇਸ YouTube channel 'ਤੇ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਬਣਾਈਆਂ ਗਈਆਂ ਵੀਡੀਓਜ਼ ਦੇਖ ਸਕਦੇ ਹੋ। ਅਤੇ ਅੱਜ ਇਹ ਇੱਕ ਛੋਟੀ ਜਿਹੀ ਖਬਰ ਸੀ, ਪਰ ਜਿਵੇਂ ਅਸੀਂ ਸਟਾਰਟਿੰਗ ਕੀਤੀ ਸੀ ਕਿ ਬਹੁਤ ਵੱਡੀ ਖਬਰ, taaja khabar, ਨਵੀਂ ਖਬਰ, ਤਾਜ਼ਾ update, ਵੱਡਾ update, ਅਤੇ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਅਤੇ ਉਮੀਦ ਹੈ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕੀ ਖਬਰ ਸੀਗੀ। ਖਬਰ ਸਿਰਫ ਇਹੀ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਮੈਡੀਕਲ ਚੈੱਕਅਪ ਦੇ ਲਈ, ਮੈਡੀਕਲ ਜਾਂਚ ਦੇ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ, ਹੋਸਪਿਟਲ ਦੇ ਵਿੱਚ ਲੈ ਕੇ ਜਾਇਆ ਗਿਆ। ਕਰੀਬ ਇੱਕ ਘੰਟਾ ਉਹਨਾਂ ਦੀ ਜਾਂਚ ਹੋਈ। ਅਤੇ ਦੋਸਤੋ, ਇਹ ਹੈਗਾ ਸੀ update. ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।